ਗੁਰੂ ਸਾਹਿਬ ਕਹਿੰਦੇ ਹਨ ਕਿ ਬਸ ਇੱਕ ਹੀ ਕੰਮ ਕਰਨ ਯੋਗ ਹੈ। ਮੰਦਰ ਵਿੱਚ ਮੰਗਣ ਨਾਲ ਕੁਝ ਨਹੀਂ ਹੋਵੇਗਾ, ਪੂਜਾ ਅਰਚਨਾ ਅਰਪਣ ਨਾਲ ਵੀ ਕੁਝ ਨਹੀਂ ਹੋਵੇਗਾ, ਫੁੱਲ ਪੱਤੇ ਰੱਖਣ ਨਾਲ ਵੀ ਕੁਝ ਨਹੀਂ ਹੋਵੇਗਾ, ਕਿਉਂਕਿ ਉਸੇ ਦਾ ਉਸੇ ਨੂੰ ਭੇਂਟ ਕਰ ਦੇਣ ਵਿੱਚ ਕਾਹਦੀ ਚਤੁਰਾਈ ਹੈ, ਕਿਹੜੀ ਵਡਿਆਈ ਹੈ? ਇੱਕ ਹੀ ਪ੍ਰਾਰਥਨਾ ਹੈ ਜਿਹੜੀ ਕਰਨ ਯੋਗ ਹੈ, ਇੱਕ ਹੀ ਪੂਜਾ ਅਰਚਨਾ ਹੈ ਤੇ ਉਹ ਹੈ ਅੰਮ੍ਰਿਤ ਵੇਲਾ, ਜਿਸ ਦੇ ਵਿੱਚ ਸਤਨਾਮ ਦੀ ਮਹਿਮਾ ਕਰੋ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇਹ ਜਿਹੜਾ ਸੰਧਿਆ ਕਾਲ ਹੈ ਪਰ ਇੱਕ ਪਲ ਦਾ ਹੈ ਤੇ ਤੁਹਾਡਾ ਮਨ ਕਦੇ ਵੀ ਵਰਤਮਾਨ ਵਿੱਚ ਨਹੀਂ ਹੁੰਦਾ, ਇਸ ਲਈ ਤੁਸੀਂ ਉਸ ਨੂੰ ਗਵਾ ਦਿੰਦੇ ਹੋ। ਉਹ ਰੋਜ਼ ਆਉਂਦਾ ਹੈ, ਹਰ ਬਾਰਾਂ ਘੰਟਿਆਂ ਮਗਰੋਂ ਉਹ ਘੜੀ ਆਉਂਦੀ ਹੈ ਜਦ ਤੁਸੀਂ ਪਰਮਾਤਮਾ ਦੇ ਬਹੁਤ ਨੇੜੇ ਹੁੰਦੇ ਹੋ, ਪਰ ਤੁਸੀਂ ਉਸ ਨੂੰ ਗਵਾ ਦਿੰਦੇ ਹੋ ਕਿਉਂਕਿ ਤੁਹਾਡੀ ਨਜ਼ਰ ਇੰਨੇ ਬਰੀਕ ਪਲ ਨੂੰ ਫੜਨ ਵਿੱਚ ਅਜੇ ਕੁਸ਼ਲ ਨਹੀਂ ਹੈ। ਤੁਸੀਂ ਵਰਤਮਾਨ ਵਿੱਚ ਹੁੰਦੇ ਹੀ ਨਹੀਂ। ਤੁਸੀਂ ਇੱਥੇ ਬੈਠੇ ਮੈਨੂੰ ਸੁਣ ਰਹੇ ਹੋ ਜਾਂ ਪਹੁੰਚੇ ਹੋ ਦਫ਼ਤਰ ਤੇ ਕੰਮ ਚਾਲੂ ਕਰ ਦਿੱਤਾ ਹੈ, ਜਾਂ ਕਿ ਤੁਸੀਂ ਆਪਣੀ ਦੁਕਾਨ ਤੇ ਪੁੱਜ ਗਏ ਤੇ ਆਪਣਾ ਕੰਮ ਧੰਦਾ ਚਾਲੂ ਕਰ ਦਿੱਤਾ ਹੈ। ਮੈਂ ਜੋ ਕਹਿ ਰਿਹਾ ਹਾਂ ਤੁਸੀਂ ਉਹ ਸੁਣ ਰਹੇ ਹੋ ਜਾਂ ਉਸ ਦੇ ਸੰਬੰਧ ਵਿੱਚ ਵਿਚਾਰ ਕਰ ਰਹੇ ਹੋ? ਜੇਕਰ ਤੁਸੀਂ ਉਸ ਸੰਬੰਧ ਵਿੱਚ ਵਿਚਾਰ ਕਰ ਰਹੇ ਹੋ ਤਾਂ ਤੁਸੀਂ ਇੱਥੇ ਨਹੀਂ ਹੋ। ਵਰਤਮਾਨ ਪਲ ਨੂੰ ਤੁਸੀਂ ਗਵਾ ਦਿੰਦੇ ਹੋ। ਇਸ ਅੰਮ੍ਰਿਤ ਵੇਲੇ ਨੂੰ ਫੜਨਾ ਹੋਵੇ ਤਾਂ ਹਰ ਘੜੀ ਸਜਗਤਾ ਨਾਲ ਜਿਉਣਾ ਪੈਂਦਾ ਹੈ। ਤੁਸੀਂ ਭੋਜਨ ਕਰੋ ਤਾਂ ਕੇਵਲ ਭੋਜਨ ਕਰੋ, ਹੋਰ ਕੋਈ ਵਿਚਾਰ ਮਨ ਵਿੱਚ ਨਾ ਚੱਲੇ। ਤੁਸੀਂ ਇਸ਼ਨਾਨ ਕਰੋ ਤਾਂ ਕੇਵਲ ਇਸ਼ਨਾਨ ਕਰੋ, ਹੋਰ ਕੋਈ ਵਿਚਾਰ ਮਨ ਵਿੱਚ ਨਾ ਚੱਲੇ। ਤੁਸੀਂ ਦੁਕਾਨ 'ਤੇ ਜਾਓ ਤਾਂ ਦੁਕਾਨ ਹੀ ਰਹੇ, ਹੋਰ ਕੋਈ ਵਿਚਾਰ ਨਾ ਆਵੇ, ਘਰ ਭੁੱਲ ਜਾਵੇ। ਘਰ ਜਾਓ ਤਾਂ ਦੁਕਾਨ ਭੁੱਲ ਜਾਵੇ। ਤੁਸੀਂ ਇੱਕ ਇੱਕ ਪਲ ਵਿੱਚ ਜਦੋਂ ਜਾਓ ਤਾਂ ਉੱਥੇ ਪੂਰੇ ਰਹੋ, ਇੱਥੇ ਉੱਥੇ ਨਹੀਂ। ਜਦ ਹੌਲੀ ਹੌਲੀ ਤੁਹਾਡੀ ਦ੍ਰਿਸ਼ਟੀ ਬਰੀਕ ਹੋਵੇਗੀ ਤਾਂ ਤੁਸੀਂ ਵਰਤਮਾਨ ਪਲ ਨੂੰ, ਪ੍ਰੈਜ਼ੈਂਟ ਮੋਮੈਂਟ ਨੂੰ ਦੇਖਣ ਵਿੱਚ ਸਮਰੱਥ ਹੋ ਸਕੋਗੇ। ਇਸ ਤੋਂ ਪਿੱਛੋਂ ਹੀ ਤੁਸੀਂ ਅੰਮ੍ਰਿਤ ਵੇਲੇ ਦਾ ਧਿਆਨ ਕਰ ਸਕੋਗੇ, ਕਿਉਂਕਿ ਉਹ ਤਾਂ ਬਹੁਤ ਮਹੀਨ ਘੜੀ ਹੈ, ਇੱਕ ਝਟਕੇ ਵਿੱਚ ਹੀ ਬੀਤ ਜਾਂਦੀ ਹੈ। ਤੁਸੀਂ ਕੁਝ ਹੋਰ ਸੋਚਦੇ ਰਹਿੰਦੇ ਹੋ, ਉਹ ਉਸ ਵੇਲੇ ਬੀਤ ਜਾਂਦੀ ਹੈ। ਸੌਣ ਤੋਂ ਪਹਿਲਾਂ ਪਏ ਰਹੋ ਬਿਸਤਰੇ 'ਤੇ, ਸਾਰੇ ਪਾਸਿਆਂ ਤੋਂ ਮਨ ਨੂੰ ਸ਼ਾਂਤ ਕਰ ਲਓ, ਵਿਚਾਰ ਇੱਧਰ ਉੱਧਰ ਨਾ ਜਾਂਦੇ ਹੋਣ, ਨਹੀਂ ਤਾਂ ਜਦੋਂ ਘੜੀ ਆਵੇਗੀ ਤਾਂ ਤੁਸੀਂ ਉੱਥੇ ਹਾਜ਼ਰ ਨਹੀਂ ਹੋਵੋਗੇ।
ਤੁਸੀਂ ਕਿਸੇ ਚਿੰਤਾ ਵਿਚਾਰ ਵਿੱਚ ਡੁੱਬੇ ਰਹੋਗੇ। ਸਾਰੇ ਪਾਸਿਆਂ ਤੋਂ ਆਪਣੇ ਆਪ ਨੂੰ ਸ਼ਾਂਤ ਕਰ ਲਓ। ਮਨ ਬਿਲਕੁਲ ਸੁੰਨਾ ਹੋ ਜਾਵੇ, ਕੋਈ ਵਿਚਾਰ ਨਾ ਘੁੰਮਦਾ ਹੋਵੇ, ਕੋਈ ਬੱਦਲ ਨਾ ਘੁੰਮਦਾ ਹੋਵੇ, ਨੀਲੇ ਆਕਾਸ਼ ਵਰਗਾ ਹੋ ਜਾਏ, ਖਾਲੀ ਸੁੰਨਾ। ਤੇ ਦੇਖਦੇ ਰਹੋ, ਵੇਖਦੇ ਰਹੋ, ਵੇਖਦੇ ਰਹੋ, ਕਿਉਂਕਿ ਖਾਲੀ ਸੁੰਨਾ ਹੋਣ ਦੇ ਨਾਲ ਭੈ ਹੈ ਕਿ ਤੁਸੀਂ ਸੌਂ ਜਾਓ। ਵੇਖਦੇ ਰਹੋ ਕਿ ਅੰਦਰ ਕੀ ਹੋ ਰਿਹਾ ਹੈ। ਤੁਸੀਂ ਬਰਾਬਰ ਖੜਾਕੇ ਦੀ ਆਵਾਜ਼ ਵੀ ਸੁਣੋਗੇ, ਜਿਵੇਂ ਗੇਅਰ ਬਦਲ ਰਿਹਾ ਹੈ, ਲੇਕਿਨ ਗੇਅਰ ਬਹੁਤ ਬਰੀਕ ਹੈ। ਜੇਕਰ ਵਿਚਾਰ ਚੱਲਦੇ ਹੋਣਗੇ ਤਾਂ ਤੁਸੀਂ ਸੁਣ ਹੀ ਨਹੀਂ ਸਕੋਗੇ। ਤੁਸੀਂ ਵੇਖੋਗੇ ਕਿ ਦਿਨ ਰਾਤ ਵਿੱਚ ਬਦਲ ਰਿਹਾ ਹੈ, ਰਾਤ ਦਿਨ ਵਿੱਚ ਬਦਲ ਰਹੀ ਹੈ। ਸੌਣਾ ਨੀਂਦ ਬਣ ਰਹੀ ਹੈ, ਨੀਂਦ ਜਾਗਣਾ ਬਣ ਰਹੀ ਹੈ। ਤੇ ਤੁਸੀਂ ਦੋਹਾਂ ਨੂੰ ਵੱਖਰੇ ਵੇਖਣ ਵਾਲੇ ਹੋ। ਉਹ ਵੇਖਣ ਵਾਲਾ ਹੀ ਅੰਮ੍ਰਿਤ ਹੈ। ਤੁਸੀਂ ਵੇਖੋਗੇ ਆਪਣੇ ਅੰਦਰ ਜਾਗਰਣ ਗਿਆ, ਇਸ ਦਰਵਾਜ਼ੇ ਤੋਂ ਨੀਂਦ ਆ ਗਈ। ਤੁਸੀਂ ਸਵੇਰੇ ਪਾਓਗੇ ਨੀਂਦ ਗਈ, ਜਾਗਰਣ ਆਇਆ, ਤੇ ਤੁਸੀਂ ਨੀਂਦ ਤੇ ਜਾਗਰਣ ਦੋਹਾਂ ਨੂੰ ਵੇਖ ਸਕੋਗੇ। ਤੁਸੀਂ ਦੋਹਾਂ ਤੋਂ ਵੱਖਰੇ ਹੋ ਗਏ, ਤੁਸੀਂ ਦ੍ਰਿਸ਼ਟਾ ਹੋ ਗਏ। ਇਹੀ ਅੰਮ੍ਰਿਤ ਦੀ ਘੜੀ ਹੈ। ਗੁਰੂ ਸਾਹਿਬ ਕਹਿੰਦੇ ਹਨ ਕਿ ਇਸ ਅੰਮ੍ਰਿਤ ਵੇਲੇ ਵਿੱਚ ਬਸ ਉਸ ਦੀ ਮਹਿਮਾ ਦਾ ਹੀ ਭਾਵ ਰਹੇ। ਮਹਿਮਾ ਦਾ ਅਰਥ ਹੈ ਸਾਚਾ ਸਾਹਿਬ ਸਾਚ ਨਾਏ। ਬਸ ਉਸ ਦੀ ਮਹਿਮਾ ਦਾ ਭਾਵ ਰਹੇ, ਸ਼ਬਦ ਵੀ ਨਹੀਂ। ਜੇਕਰ ਤੁਸੀਂ japji ਦੁਹਰਾਉਂਦੇ ਹੋ ਤਾਂ ਵੀ ਖੁੰਝ ਜਾਓਗੇ। ਇਸ ਨੂੰ ਖਿਆਲ ਵਿੱਚ ਰੱਖ ਲੈਣਾ ਕਿ ਮਹਿਮਾ ਦਾ ਅਰਥ ਸ਼ਬਦ ਨਹੀਂ ਹੈ, ਮਹਿਮਾ ਇੱਕ ਭਾਵ ਦਸ਼ਾ ਹੈ। ਜੇਕਰ ਤੁਸੀਂ ਕਿਹਾ ਕਿ ਤੂੰ ਅਪਰੰਪਾਰ ਹੈ, ਤੂੰ ਮਹਾਨ ਹੈ, ਤੂੰ ਇਹੋ ਜਿਹਾ ਹੈ, ਤੂੰ ਉਹੋ ਜਿਹਾ ਹੈ, ਇਸ ਬਕਵਾਸ ਵਿੱਚ ਤੁਸੀਂ ਖੁੰਝ ਜਾਓਗੇ। ਉਹ ਪਲ ਬਰੀਕ ਹੈ, ਪਰ ਇਸ ਨੂੰ ਸਮਝਣਾ ਥੋੜ੍ਹਾ ਜਿਹਾ ਔਖਾ ਹੈ। ਤੁਸੀਂ ਕਦੇ ਭਾਵ ਜਾਣਿਆ ਹੈ? ਤੁਸੀਂ ਕਦੇ ਕਿਸੇ ਦੇ ਪਿਆਰ ਵਿੱਚ ਪਏ ਹੋ? ਤਾਂ ਕੀ ਜ਼ਰੂਰੀ ਹੈ ਕਹਿਣਾ ਕਿ ਮੈਂ ਤੁਹਾਨੂੰ ਪਿਆਰ ਕਰਦਾ ਹਾਂ?
ਜਦ ਤੁਸੀਂ ਆਪਣੇ ਪਿਆਰੇ ਦੇ ਕੋਲ ਹੋਵੋ ਤਾਂ ਕੀ ਬਾਰ-ਬਾਰ ਜ਼ਰੂਰੀ ਹੈ ਕਿ ਮੈਂ ਤੁਹਾਨੂੰ ਪਿਆਰ ਕਰਦਾ ਹਾਂ, ਤੁਸੀਂ ਬੜੇ ਸੋਹਣੇ ਹੋ, ਕਿ ਤੁਹਾਡੇ ਤੋਂ ਸੋਹਣਾ ਹੋਰ ਕੋਈ ਵੀ ਨਹੀਂ ਹੈ? ਇਹਨਾਂ ਸ਼ਬਦਾਂ ਨਾਲ ਤਾਂ ਗੱਲਾਂ ਥੋਥੀਆਂ ਤੇ ਹੋਛੀਆਂ ਹੋ ਜਾਂਦੀਆਂ ਹਨ। ਸੱਚ ਤਾਂ ਇਹ ਹੈ ਕਿ ਜਦ ਤੁਸੀਂ ਇਹ ਕਹਿੰਦੇ ਹੋ ਤਦ ਪ੍ਰੇਮ ਦੀ ਮਹਿਮਾ ਗੁਆਚ ਗਈ। ਇਹ ਸ਼ਬਦ ਉਸ ਮਹਿਮਾ ਨੂੰ ਨਹੀਂ ਲਿਆ ਸਕਦੇ। ਤੁਸੀਂ ਪ੍ਰੇਮੀ ਕੋਲ ਹੁੰਦੇ ਹੋ ਤਾਂ ਚੁੱਪਚਾਪ ਬੈਠਦੇ ਹੋ, ਲੇਕਿਨ ਹਿਰਦੇ ਵਿੱਚ ਇੱਕ ਭਾਵ ਗੂੰਜਦਾ ਹੈ। ਪ੍ਰੇਮੀ ਦੀ ਮਹਿਮਾ ਦਾ ਉਹ ਭਾਵ ਸ਼ਬਦ ਨਹੀਂ। ਸ਼ਬਦ ਤਾਂ ਮਸਤਕ ਵਿੱਚ ਗੂੰਜਦੇ ਹਨ, ਭਾਵ ਹਿਰਦੇ ਵਿੱਚ ਗੂੰਜਦਾ ਹੈ। ਤੁਸੀਂ ਪੁਲਕਿਤ ਹੁੰਦੇ ਰਹਿੰਦੇ ਹੋ, ਤੁਸੀਂ ਆਨੰਦ ਮਾਣਦੇ ਹੋ, ਤੁਸੀਂ ਬਿਨਾਂ ਕਾਰਨ ਖੁਸ਼ ਹੁੰਦੇ ਹੋ, ਕੋਈ ਕਾਰਨ ਨਹੀਂ ਹੁੰਦਾ ਤੇ ਤੁਸੀਂ ਪਾਉਂਦੇ ਹੋ ਕਿ ਅਸੀਂ ਭਰੇ ਹੋਏ ਹਾਂ, ਕੁਝ ਖਾਲੀ ਨਹੀਂ ਹੈ। ਤੁਸੀਂ ਪੂਰੀ ਤਰ੍ਹਾਂ ਪੂਰਨ ਹੁੰਦੇ ਹੋ ਤੇ ਇਹ ਤੁਹਾਡੀ ਪੂਰੀ ਤਰ੍ਹਾਂ ਦੀ ਪੂਰਨਤਾ, ਤੁਹਾਡੀ ਇਹ ਓਵਰਫਲੋਇੰਗ, ਹੜ੍ਹ ਦੇ ਵਾਂਗ ਤੁਹਾਡੀ ਵਗਦੀ ਹੋਈ ਇਹ ਪਿਆਰ ਦੀ ਧਾਰਾ ਪ੍ਰੇਮੀ ਅਨੁਭਵ ਕਰਦਾ ਹੈ। ਪ੍ਰੇਮੀਆਂ ਨੂੰ ਤੁਸੀਂ ਸਦਾ ਚੁੱਪ ਪਾਓਗੇ, ਪਤੀ ਪਤਨੀਆਂ ਨੂੰ ਤੁਸੀਂ ਸਦਾ ਗੱਲਬਾਤ ਕਰਦੇ ਪਾਓਗੇ, ਕਿਉਂਕਿ ਪਤੀ ਪਤਨੀ ਡਰਦੇ ਹਨ ਚੁੱਪ ਹੋ ਜਾਣ ਤੋਂ। ਚੁੱਪ ਹੋਏ ਤਾਂ ਸਾਰਾ ਸੰਬੰਧ ਟੁੱਟ ਜਾਂਦਾ ਹੈ। ਗੱਲਾਂ ਬਾਤਾਂ ਹੀ ਸਾਰਾ ਸੰਬੰਧ ਹੈ। ਜੇਕਰ ਪਤੀ ਚੁੱਪ ਹੈ ਤਾਂ ਪਤਨੀ ਸਮਝਦੀ ਹੈ ਤੁਸੀਂ ਚੁੱਪ ਕਿਉਂ ਹੋ, ਕੀ ਗੱਲ ਹੈ। ਜੇਕਰ ਪਤਨੀ ਚੁੱਪ ਹੈ ਤਾਂ ਪਤੀ ਸੋਚਦਾ ਹੈ ਕਿ ਕੁਝ ਗੜਬੜ ਹੈ। ਚੁੱਪ ਉਹ ਹੁੰਦੇ ਹੀ ਤਦ ਹਨ ਜਦੋਂ ਲੜੇ ਹੋਏ ਹੋਣ, ਨਹੀਂ ਤਾਂ ਉਹ ਬੋਲਦੇ ਹੀ ਰਹਿੰਦੇ ਹਨ। ਇਸ ਨੂੰ ਥੋੜ੍ਹਾ ਸੋਚਣਾ। ਤੁਸੀਂ ਚੁੱਪ ਹੁੰਦੇ ਹੀ ਤਦ ਹੋ ਜਦ ਤੁਹਾਡਾ ਝਗੜਾ ਚੱਲ ਰਿਹਾ ਹੈ, ਗੱਲਬਾਤ ਬੰਦ ਹੈ। ਲੇਕਿਨ ਜਦ ਤੁਸੀਂ ਠੀਕ ਹੁੰਦੇ ਹੋ ਤਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਹੋ। ਤੁਸੀਂ ਮੌਨ ਦੀ ਵਰਤੋਂ ਲੜਾਈ ਝਗੜੇ ਲਈ ਕਰਦੇ ਹੋ ਤੇ ਮੌਨ ਦੀ ਵਰਤੋਂ ਵੱਡੇ ਤੋਂ ਵੱਡੇ ਪ੍ਰੇਮ ਦੀ ਲਈ ਕਰਨੀ ਚਾਹੀਦੀ ਹੈ। ਜਦੋਂ ਦੋ ਪ੍ਰੇਮੀ ਸੱਚੀ ਮੁੱਚੀ ਪ੍ਰੇਮ ਵਿੱਚ ਹੁੰਦੇ ਹਨ ਤਾਂ ਉਹ ਇੰਨੇ ਗਦਗਦ ਹੁੰਦੇ ਹਨ ਕਿ ਬੋਲਣ ਨੂੰ ਕੁਝ ਬਚਦਾ ਹੀ ਨਹੀਂ। ਹੰਝੂ ਵਗ ਸਕਦੇ ਹਨ। ਉਸ ਗਦਗਦ ਦੇ ਭਾਵ ਵਿੱਚ ਉਹ ਇੱਕ ਦੂਜੇ ਦੇ ਹੱਥ ਹੱਥਾਂ ਵਿੱਚ ਲੈ ਸਕਦੇ ਹਨ, ਉਹ ਇੱਕ ਦੂਜੇ ਨੂੰ ਗਲਵੱਕੜੀ ਪਾ ਸਕਦੇ ਹਨ, ਪਰ ਬਾਣੀ ਗੁਆਚ ਜਾਏਗੀ, ਪ੍ਰੇਮੀ ਗੂੰਗੇ ਹੋ ਜਾਣਗੇ।
ਬੋਲਣਾ ਹੋਛਾ ਲੱਗਦਾ ਹੈ, ਬੋਲਣਾ ਵੀ ਰੁਕਾਵਟ ਪਾਉਂਦਾ ਮਾਲੂਮ ਹੁੰਦਾ ਹੈ। ਬੋਲੇ ਤਾਂ ਇਹ ਜਿਹੜੀ ਗਹਿਰੀ ਸ਼ਾਂਤੀ ਘਿਰੀ ਹੋਈ ਹੁੰਦੀ ਹੈ, ਉਹ ਟੁੱਟ ਜਾਵੇਗੀ। ਬੋਲੇ ਤਾਂ ਜਿਹੜਾ ਇਹ ਤਾਰ ਬਣ ਗਿਆ ਹੈ ਹਿਰਦੇ ਦਾ, ਇਹ ਛਿੰਨ ਭਿੰਨ ਹੋ ਜਾਏਗਾ। ਬੋਲੇ ਤਾਂ ਕੰਬ ਜਾਵੇਗੀ ਸਾਗਰ ਦੀ ਸਤਹ ਤੇ ਲਹਿਰਾਂ ਉੱਠਣ ਲੱਗ ਪੈਣਗੀਆਂ। ਇਸ ਲਈ ਪ੍ਰੇਮੀ ਚੁੱਪਚਾਪ ਹੋ ਜਾਂਦੇ ਹਨ। ਉਸ ਘੜੀ ਵਿੱਚ, ਅੰਮ੍ਰਿਤ ਵੇਲੇ ਵਿੱਚ ਮਹਿਮਾ ਦਾ ਵਿਚਾਰ ਨਹੀਂ ਕਰਨਾ, ਸ਼ਬਦ ਨਹੀਂ ਬੰਨ੍ਹਣੇ ਹਨ, ਮਹਿਮਾ ਦਾ ਭਾਵ ਕਰਨਾ ਹੈ। ਅਹੋ ਭਾਵ, ਚੁੱਪ ਭਾਵ ਕਿ ਪਰਮਾਤਮਾ ਨੇ ਸਭ ਦਿੱਤਾ ਹੈ ਤੇ ਤੁਸੀਂ ਭਰੇ ਪੂਰੇ ਹੋ, ਕੁਝ ਵੀ ਨਹੀਂ ਚਾਹੀਦਾ ਤੇ ਤੁਹਾਡੇ ਤੋਂ ਧੰਨਵਾਦ ਵਗ ਰਿਹਾ ਹੈ। ਅਸੀਂ ਮੂੰਹ ਨਾਲ ਕਿਹੜੀ ਬੋਲੀ ਬੋਲੀਏ ਜਿਸ ਨੂੰ ਸੁਣ ਕੇ ਉਹ ਸਾਨੂੰ ਪਿਆਰ ਕਰੇ? ਕੁਝ ਬੋਲਣ ਨੂੰ ਨਹੀਂ ਹੈ। ਉਸ ਨੂੰ ਅਸੀਂ ਕੀ ਕਹਾਂਗੇ? ਸਭ ਕਹਿਣਾ ਵਿਅਰਥ ਹੈ। ਸਤਨਾਮ ਦੀ ਮਹਿਮਾ ਦਾ ਧਿਆਨ ਧਰੋ, ਸਤਨਾਮ ਨਾਲ ਭਰ ਜਾਓ, ਫਿਰ ਤੁਸੀਂ ਪਾਓਗੇ ਕਿ ਇੱਕ ਤਾਲਮੇਲ ਬੈਠ ਗਿਆ ਹੈ। ਇੱਕ ਵਿਚਕਾਰਲੇ ਪਲ ਵਿੱਚ ਜਦੋਂ ਦਿਨ ਜਾਂ ਰਾਤ ਆ ਰਹੀ ਹੈ, ਜਾਗਰਣ ਜਾ ਰਿਹਾ ਹੈ, ਨੀਂਦ ਆ ਰਹੀ ਹੈ, ਤੁਸੀਂ ਸੁਚੇਤ ਹੋ ਜਾਓਗੇ, ਤੁਸੀਂ ਝੁਕ ਜਾਓਗੇ, ਤੁਸੀਂ ਪਾਓਗੇ ਤੁਸੀਂ ਪ੍ਰਕਾਸ਼ ਦੀ ਇੱਕ ਲਪਟ ਹੋ ਗਏ ਜਿਸ ਦਾ ਨਾ ਕੋਈ ਆਰੰਭ ਹੈ ਨਾ ਕੋਈ ਅੰਤ ਹੈ, ਜਿਹੜਾ ਸਦਾ ਸੱਚ ਹੈ, ਜਿਹੜਾ ਸ਼ਾਸ਼ਵਤ ਹੈ। ਉਸ ਲਪਟ ਵਿੱਚ ਹੀ ਜੀਵਨ ਦੇ ਦੁਆਰ ਖੁੱਲ੍ਹਦੇ ਹਨ ਤੇ ਉਸ ਪ੍ਰਕਾਸ਼ ਵਿੱਚ ਹੀ ਸੱਤਿਆ ਜਿਹੜਾ ਲੁਕਿਆ ਹੈ ਉਘੜਦਾ ਹੈ। ਕਰਮ ਨਾਲ ਦੇਹ ਮਿਲਦੀ ਹੈ ਤਦ ਉਸ ਘੜੀ ਵਿੱਚ ਤੁਸੀਂ ਜਾਣੋਗੇ ਕਿ ਕਰਮ ਨਾਲ ਦੇਹ ਮਿਲਦੀ ਹੈ ਤੇ ਕਿਰਪਾ ਦ੍ਰਿਸ਼ਟੀ ਨਾਲ ਮੋਕਸ਼ ਦਾ ਦੁਆਰ ਖੁੱਲ੍ਹਦਾ ਹੈ। ਇਹ ਜਿਹੜੀ ਦੇਹ ਹੈ, ਇਹ ਤੁਹਾਡੇ ਕੀਤੇ ਹੋਏ ਦਾ ਫਲ ਹੈ, ਇਹ ਤੁਸੀਂ ਕਰਕੇ ਪਾਇਆ ਹੈ। ਇੱਥੇ ਕਈ ਗੱਲਾਂ ਸਮਝ ਲੈਣੀਆਂ ਜ਼ਰੂਰੀ ਹਨ। ਪਹਿਲੀ ਗੱਲ, ਕੁਝ ਚੀਜ਼ਾਂ ਹਨ ਜਿਹੜੀਆਂ ਤੁਸੀਂ ਕਰਕੇ ਕਦੀ ਨਹੀਂ ਪਾ ਸਕਦੇ। ਤੁੱਛ ਨੂੰ ਕਰਕੇ ਪਾਇਆ ਜਾ ਸਕਦਾ ਹੈ, ਵਿਰਾਟ ਨੂੰ ਕਰਕੇ ਨਹੀਂ ਪਾਇਆ ਜਾ ਸਕਦਾ। ਵਿਰਾਟ ਨੂੰ ਕਰਕੇ ਨਹੀਂ ਪਾਇਆ ਜਾ ਸਕਦਾ। ਕਬੀਰ ਨੇ ਕਿਹਾ ਹੈ, ਅਨ ਕੀਏ ਸਭ ਹੋਏ। ਉਸ ਵਿਰਾਟ ਨੂੰ ਪਾਉਣ ਲਈ ਤੁਹਾਨੂੰ ਬਿਨ ਕੀਤੇ ਦੀ ਅਵਸਥਾ ਵਿੱਚ ਹੋਣਾ ਚਾਹੀਦਾ ਹੈ। ਤੁਸੀਂ ਸਭ ਕੁਝ ਕਰਮ ਨਾਲ ਪਾ ਸਕਦੇ ਹੋ ਜੋ ਤੁੱਛ ਹੈ। ਜਿਹੜਾ ਵਿਰਾਟ ਹੈ ਉਹ ਅਕਰਮ ਨਾਲ ਪ੍ਰਾਪਤ ਹੁੰਦਾ ਹੈ। ਦੋਵਾਂ ਦੀ ਰਾਹ ਵੱਖਰੀ ਵੱਖਰੀ ਹੈ, ਸੁਭਾਵਿਕ ਵੀ ਹੈ, ਤਰਕਯੁਕਤ ਵੀ ਹੈ।
ਮੈਂ ਜੋ ਵੀ ਕਰਾਂਗਾ ਉਹ ਮੈਥੋਂ ਵੱਡਾ ਨਹੀਂ ਹੋ ਸਕਦਾ। ਕਿਵੇਂ ਹੋਏਗਾ? ਕ੍ਰਿਤਿਆ ਕਦੇ ਕਰਤਾ ਨਾਲੋਂ ਵੱਡਾ ਹੋਇਆ ਹੈ? ਮੂਰਤੀ ਕਦੇ ਮੂਰਤੀਕਾਰ ਤੋਂ ਵੱਡੀ ਹੋਈ ਹੈ? ਕਵਿਤਾ ਕਦੇ ਵੀ ਕਵੀ ਨਾਲੋਂ ਵੱਡੀ ਹੋ ਸਕਦੀ ਹੈ? ਅਸੰਭਵ ਹੈ। ਜੋ ਤੁਹਾਡੇ ਤੋਂ ਨਿਕਲੇਗਾ ਉਹ ਤੁਹਾਡੇ ਤੋਂ ਛੋਟਾ ਹੋਏਗਾ, ਬਹੁਤੇ ਤੋਂ ਬਹੁਤਾ ਤੁਹਾਡੇ ਬਰਾਬਰ ਹੋ ਜਾਏਗਾ, ਲੇਕਿਨ ਤੁਹਾਡੇ ਤੋਂ ਵੱਡਾ ਨਹੀਂ ਹੋ ਸਕਦਾ। ਤੁਸੀਂ ਪਰਮਾਤਮਾ ਨੂੰ ਕਿਵੇਂ ਪਾਓਗੇ? ਤੁਹਾਡੇ ਕਰਤਾ ਦੇ ਭਾਵ ਨਾਲ ਕੁਝ ਵੀ ਨਹੀਂ ਹੋਵੇਗਾ ਤੇ ਤੁਸੀਂ ਜਿੰਨਾ ਪਾਉਣ ਦੀ ਕੋਸ਼ਿਸ਼ ਕਰੋਗੇ ਉਨੇ ਹੀ ਭਟਕ ਜਾਓਗੇ। ਇਸੇ ਭਟਕਾਵ ਨੂੰ ਲੁਕਾਉਣ ਲਈ ਤਾਂ ਅਸੀਂ ਮੰਦਰਾਂ ਵਿੱਚ ਮੂਰਤੀਆਂ ਘੜ ਲਈਆਂ ਹਨ। ਮੂਰਤੀਆਂ ਅਸੀਂ ਘੜ ਸਕਦੇ ਹਾਂ, ਪਰਮਾਤਮਾ ਨੂੰ ਘੜਨ ਦਾ ਤਾਂ ਕੋਈ ਉਪਾਅ ਨਹੀਂ ਹੈ। ਪਰਮਾਤਮਾ ਤਾਂ ਸਾਨੂੰ ਘੜਦਾ ਹੈ, ਮੂਰਤੀ ਅਸੀਂ ਘੜਦੇ ਹਾਂ। ਪਰਮਾਤਮਾ ਸਾਨੂੰ ਬਣਾਉਂਦਾ ਹੈ, ਅਸੀਂ ਮੰਦਰ ਬਣਾਉਂਦੇ ਹਾਂ। ਮੰਦਰ ਤੁੱਛ ਹਨ, ਉਹ ਤੁਹਾਡੇ ਹੱਥ ਦੀ ਘਾੜਤ ਹਨ। ਤੁਹਾਡੀ ਘਾੜਤ ਵਿੱਚ ਵਿਰਾਟ ਕਿਵੇਂ ਪਾਇਆ ਜਾ ਸਕਦਾ ਹੈ? ਤੁਹਾਡੀ ਘਾੜਤ ਤਾਂ ਤੁਹਾਡੇ ਤੋਂ ਵੱਡੀ ਨਹੀਂ ਹੋਵੇਗੀ। ਤੁਹਾਡੀ ਘਾੜਤ ਵਿੱਚ ਤੁਸੀਂ ਤਾਂ ਰਹੋਗੇ ਹੀ, ਤੁਹਾਡੇ ਹੀ ਹੱਥ ਦੀ ਛਾਪ ਹੋਵੇਗੀ ਉਸ ਉੱਤੇ, ਪਰਮਾਤਮਾ ਦੇ ਦਸਤਖਤ ਨਹੀਂ ਹੋ ਸਕਦੇ। ਹਾਂ, ਤੁਹਾਡੀ ਘਾੜਤ ਵਿੱਚ ਕਦੇ-ਕਦੇ ਪਰਮਾਤਮਾ ਦੇ ਦਸਤਖਤ ਹੋ ਸਕਦੇ ਹਨ ਜਦੋਂ ਤੁਸੀਂ ਉਸ ਦੇ ਹੱਥਾਂ ਵਿੱਚ ਆਪਣੇ ਆਪ ਨੂੰ ਛੱਡ ਦਿਓ। ਉਹ ਕਰੇ ਤੇ ਤੁਸੀਂ ਕੇਵਲ ਹਥਿਆਰ ਹੋ ਜਾਓ। ਬਿਰਲੇ ਦੇ ਮੰਦਰ ਵਿੱਚ ਤੁਸੀਂ ਉਸ ਨੂੰ ਨਹੀਂ ਪਾ ਸਕੋਗੇ। ਉਹ ਮੰਦਰ ਬਿਰਲੇ ਦਾ ਹੈ, ਉਸ ਦਾ ਭਗਵਾਨ ਨਾਲ ਕੀ ਲੈਣਾ ਦੇਣਾ? ਜੇ ਉਹ ਭਗਵਾਨ ਦਾ ਮੰਦਰ ਹੁੰਦਾ ਤਾਂ ਉਹ ਬਿਰਲੇ ਦਾ ਕਿਵੇਂ ਹੋ ਸਕਦਾ ਸੀ? ਹਿੰਦੂ ਦੇ ਮੰਦਰ ਵਿੱਚ ਤੁਸੀਂ ਉਸ ਨੂੰ ਨਹੀਂ ਪਾ ਸਕੋਗੇ, ਉਹ ਹਿੰਦੂ ਦਾ ਮੰਦਰ ਹੈ। ਜੇਕਰ ਉਹ ਪਰਮਾਤਮਾ ਦਾ ਮੰਦਰ ਹੁੰਦਾ ਤਾਂ ਤੁਸੀਂ ਉਸ ਨੂੰ ਹਿੰਦੂ ਦਾ ਮੰਦਰ ਕਿਉਂ ਕਹਿੰਦੇ? ਸਿੱਖਾਂ ਦੇ ਗੁਰਦੁਆਰੇ ਵਿੱਚ ਤੁਸੀਂ ਉਸ ਨੂੰ ਨਹੀਂ ਪਾ ਸਕਦੇ ਕਿਉਂਕਿ ਉਹ ਸਿੱਖਾਂ ਦਾ ਗੁਰਦੁਆਰਾ ਹੈ। ਪਰਮਾਤਮਾ ਦੇ ਮੰਦਰ ਦਾ ਕੋਈ ਨਾਂ ਨਹੀਂ ਹੁੰਦਾ ਕਿਉਂਕਿ ਉਹ ਨਾਮ ਤੋਂ ਰਹਿਤ ਹੈ। ਉਸ ਦਾ ਮੰਦਰ ਵੀ ਨਾਮ ਤੋਂ ਰਹਿਤ ਹੋਵੇਗਾ। ਤੁਸੀਂ ਜੋ ਵੀ ਬਣਾਓਗੇ, ਕਿੰਨਾ ਵੀ ਸੋਹਣਾ ਬਣਾ ਲਓ, ਸਵਰਨ ਮੰਦਰ ਬਣਾ ਲਓ, ਪਰ ਆਦਮੀ ਦੇ ਹੱਥ ਦੀ ਛਾਪ ਉਸ 'ਤੇ ਹੋਵੇਗੀ। ਤੁਹਾਡਾ ਮੰਦਰ ਦੂਜੇ ਦੇ ਮੰਦਰ ਨਾਲੋਂ ਵੱਡਾ ਹੋਵੇ, ਤੁਹਾਡੇ ਤੋਂ ਵੱਡਾ ਨਹੀਂ ਹੋ ਸਕਦਾ।
ਤੁਹਾਡੇ ਮੰਦਰ ਵਿੱਚ ਉਹੀ ਤਾਂ ਪ੍ਰਗਟ ਹੋ ਸਕਦਾ ਹੈ। ਜਦ ਤੁਸੀਂ ਬਿਲਕੁਲ ਅਪ੍ਰਗਟ ਹੋ ਜਾਓ ਤਾਂ ਪਰਮਾਤਮਾ ਪ੍ਰਗਟ ਹੋਵੇਗਾ। ਤੁਹਾਡੀ ਛਾਪ ਮਿਲੇ ਹੀ ਨਾ। ਅਜੇ ਤੱਕ ਅਸੀਂ ਧਰਤੀ ਉੱਤੇ ਇਹੋ ਜਿਹਾ ਮੰਦਰ ਬਣਾਉਣ ਵਿੱਚ ਸਮਰੱਥ ਨਹੀਂ ਹੋ ਸਕੇ ਜਿਸ ਦੇ ਵਿੱਚ ਆਦਮੀ ਦੇ ਹੱਥਾਂ ਦੀ ਛਾਪ ਨਾ ਹੋਵੇ। ਸਾਰੇ ਮੰਦਰ ਤਾਂ ਕਿਸੇ ਦੇ ਹਨ, ਬਣਾਉਣ ਵਾਲਾ ਬੜੀ ਗੂੜ੍ਹਤਾ ਨਾਲ ਉੱਥੇ ਮੌਜੂਦ ਹੁੰਦਾ ਹੈ। ਕੋਈ ਮੰਦਰ ਉਸ ਦਾ ਨਹੀਂ ਹੈ। ਸੱਚ ਤਾਂ ਇਹ ਹੈ ਕਿ ਉਸ ਦੇ ਮੰਦਰ ਬਣਾਉਣ ਦੀ ਕੋਈ ਜ਼ਰੂਰਤ ਹੀ ਨਹੀਂ ਹੈ, ਕਿਉਂਕਿ ਇਹ ਸਾਰੀ ਕੁਦਰਤ ਉਸ ਦਾ ਮੰਦਰ ਹੈ। ਪੰਛੀਆਂ ਵਿੱਚ ਉਹ ਕਲ ਕਲ ਕਰ ਰਿਹਾ ਹੈ, ਦਰੱਖਤਾਂ ਵਿੱਚ ਉਹ ਫੁੱਲ ਖਿੜਾ ਰਿਹਾ ਹੈ, ਹਵਾਵਾਂ ਵਿੱਚ ਉਹ ਵਗ ਰਿਹਾ ਹੈ, ਨਦੀਆਂ ਵਿੱਚ ਉਸ ਦਾ ਹੀ ਰੌਲਾ ਹੈ, ਆਕਾਸ਼ ਉਸੇ ਦਾ ਫੈਲਾਓ ਹੈ। ਤੁਸੀਂ ਉਸੇ ਤੋਂ ਉੱਠੀਆਂ ਲਹਿਰਾਂ ਹੋ। ਉਸ ਦਾ ਮੰਦਰ ਤਾਂ ਵੱਡਾ ਹੈ, ਤੁਸੀਂ ਉਸ ਨੂੰ ਕਿਵੇਂ ਛੋਟੇ ਜਿਹੇ ਮੰਦਰ ਵਿੱਚ ਸਮਾ ਸਕੋਗੇ? ਆਦਮੀ ਕਰਮ ਨਾਲ ਬਹੁਤ ਕੁਝ ਕਰ ਸਕਦਾ ਹੈ। ਪੱਛਮ ਉਸ ਦਾ ਪ੍ਰਤੀਕ ਹੈ। ਉਸਨੇ ਕਰਮ ਨਾਲ ਬਹੁਤ ਕੁਝ ਕਰ ਲਿਆ ਹੈ। ਚੰਗੇ ਰਾਹ ਬਣਾ ਲਏ, ਚੰਗੇ ਮਕਾਨ ਬਣਾ ਲਏ, ਵਿਗਿਆਨਿਕ ਉਪਕਰਨ ਵੀ ਲੱਭੇ, ਹਾਈਡਰੋਜਨ ਬੰਬ ਬਣਾ ਲਿਆ, ਮੌਤ ਦਾ ਵੱਡਾ ਉਪਰਾਲਾ ਕਰ ਲਿਆ, ਸਭ ਕਰ ਲਿਆ, ਪਰ ਪਰਮਾਤਮਾ ਤੋਂ ਬਿਲਕੁਲ ਵਾਂਝੇ ਹੋ ਗਏ। ਤੇ ਜਿੰਨੀ ਜਿੰਨੀ ਉਹਨਾਂ ਨੇ ਕਿਰਤ ਕੀਤੀ, ਜਿਹੜੀਆਂ ਜਿਹੜੀਆਂ ਚੀਜ਼ਾਂ ਅਕਰਤਾ ਭਾਵ ਨਾਲ ਉਪਜੀਆਂ ਹਨ, ਉਹ ਸਾਰੀਆਂ ਗੁਆਚ ਗਈਆਂ। ਸਭ ਤੋਂ ਪਹਿਲਾਂ ਪੱਛਮ ਵਿੱਚ ਪਰਮਾਤਮਾ ਅਲੋਪ ਹੋਇਆ ਤਾਂ ਨੀਤਸੇ ਨੇ ਸੌ ਸਾਲ ਪਹਿਲਾਂ ਐਲਾਨ ਕਰ ਦਿੱਤਾ, ਗੋਡ is dead, ਈਸ਼ਵਰ ਮਰ ਗਿਆ ਹੈ। ਪੱਛਮ ਦੇ ਲਈ ਤਾਂ ਸੱਚੀ ਮੁੱਚੀ ਮਰ ਗਿਆ, ਕਿਉਂਕਿ ਜਦ ਤੁਸੀਂ ਕਰਮ ਦੇ ਨਾਲ ਬਹੁਤ ਭਰ ਗਏ ਹੁੰਦੇ ਹੋ ਤਾਂ ਉਸ ਦੇ ਨਾਲ ਤੁਹਾਡਾ ਸਾਰਾ ਸੰਬੰਧ ਟੁੱਟ ਜਾਂਦਾ ਹੈ ਤੇ ਤੁਸੀਂ ਮਰੇ ਹੋਏ ਵਾਂਗ ਹੋ ਜਾਂਦੇ ਹੋ। ਪਹਿਲਾਂ ਈਸ਼ਵਰ ਗੁਆਚ ਗਿਆ ਤੇ ਜਦ ਗੁਆਚ ਗਿਆ ਤਾਂ ਪ੍ਰਾਰਥਨਾ ਥੋਥੀ ਹੋ ਗਈ, ਧਿਆਨ ਹੋਛਾ ਹੋ ਗਿਆ, ਕੁਝ ਸਾਰ ਨਾ ਰਿਹਾ। ਕਿਸ ਦਾ ਧਿਆਨ, ਕਿਹੋ ਜਿਹਾ ਧਿਆਨ, ਕਾਹਦੇ ਲਈ? ਕਰਮ ਸਭ ਕੁਝ ਹੋ ਗਿਆ। ਧਿਆਨ ਤਾਂ ਕੁਝ ਨਾ ਕਰਨ ਦੀ ਅਵਸਥਾ ਹੈ, ਜਦ ਤੁਸੀਂ ਕੁਝ ਵੀ ਨਹੀਂ ਕਰ ਸਕਦੇ। ਇਸ ਲਈ ਪੱਛਮ ਦੇ ਲੋਕ ਸੋਚਦੇ ਹਨ ਕਿ ਪੂਰਬ ਦੇ ਲੋਕ ਆਲਸੀ ਹਨ, ਸੁਸਤ ਹਨ। ਨਾਨਕ ਦੇ ਪਿਤਾ ਵੀ ਇਹੀ ਸੋਚਦੇ ਸੀ ਕਿ ਗੁਰੂ ਸਾਹਿਬ ਆਲਸੀ ਤੇ ਸੁਸਤ ਹਨ।
ਬੈਠਾ ਬੈਠਾ ਇਹ ਕੀ ਕਰ ਰਿਹਾ ਹੈ? ਪਿਤਾ ਦੇ ਕੋਲ ਵਿਵਸਾਈ ਬੁੱਧੀ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇਹ ਮੁੰਡਾ ਇੱਕ ਉਪੱਦਰ ਹੈ, ਨਾ ਕੁਝ ਕੰਮਕਾਰ ਕਰਦਾ ਹੈ ਤੇ ਨਾ ਕੁਝ ਕਮਾਉਂਦਾ ਹੈ। ਇਹਦੇ ਭਵਿੱਖ ਦੇ ਸੰਬੰਧ ਵਿੱਚ ਪਿਤਾ ਨੂੰ ਬੜੀ ਚਿੰਤਾ ਸੀ। ਕਈ ਵਾਰ ਕਈ ਕੰਮ ਲੱਭੇ, ਸਾਰੀਆਂ ਥਾਵਾਂ ਤੋਂ ਬੇਕੰਮਾ ਹੋ ਕੇ ਮੁੜ ਆਇਆ। ਕੁਝ ਨਹੀਂ ਸੁੱਝਿਆ, ਪੜ੍ਹਿਆ ਲਿਖਿਆ ਨਹੀਂ, ਕਿਉਂਕਿ ਪੰਡਤ ਨਾਲ ਵਿਵਾਦ ਹੋ ਗਿਆ ਤੇ ਪੰਡਿਤ ਆਪ ਆ ਕੇ ਮੁੰਡੇ ਨੂੰ ਘਰ ਛੋੜ ਕੇ ਗਿਆ ਕਿ ਆਪਣੇ ਵੱਸ ਤੋਂ ਬਾਹਰ ਹੈ, ਕਿਉਂਕਿ ਇਹ ਕਹਿੰਦਾ ਹੈ ਕਿ ਅਖੀਰੀ ਸ਼ਬਦ ਹੋ ਗਿਆ, ਹੁਣ ਹੋਰ ਕੀ ਬਚਿਆ ਹੈ। ਪੰਡਤ ਨੂੰ ਵੀ ਲੱਗਾ ਕਿ ਕਹਿੰਦਾ ਤਾਂ ਠੀਕ ਹੈ, ਹੁਣ ਇਸ ਤੋਂ ਪਾਰ ਪੜ੍ਹਨ ਵਿੱਚ ਹੋਰ ਕੀ ਹੈ। ਤੇ ਗੁਰੂ ਸਾਹਿਬ ਨੇ ਪੁੱਛਿਆ ਕਿ ਹੋਰ ਪੜ੍ਹ ਪੜ੍ਹ ਕੇ ਕੀ ਹੋਵੇਗਾ? ਪੜ੍ਹ ਪੜ੍ਹ ਕੇ ਕੀ ਉਸ ਨੂੰ ਪਾਇਆ ਜਾ ਸਕਦਾ ਹੈ? ਕੀ ਤੂੰ ਉਸ ਨੂੰ ਪਾ ਲਿਆ ਹੈ? ਪੰਡਤ ਨੇ ਕਿਹਾ, ਪੜ੍ਹ ਪੜ੍ਹ ਕੇ ਤਾਂ ਅਸੀਂ ਉਸ ਨੂੰ ਨਹੀਂ ਪਾਇਆ ਤੇ ਨਹੀਂ ਪਾਇਆ ਜਾ ਸਕਦਾ, ਮੈਂ ਵੀ ਉਸ ਨੂੰ ਪਾਇਆ ਨਹੀਂ ਹੈ। ਤਾਂ ਨਾਨਕ ਗੁਰੂ ਸਾਹਿਬ ਨੇ ਕਿਹਾ, ਫਿਰ ਅਸੀਂ ਉਹੀ ਰਾਹ ਲੱਭਾਂਗੇ ਜਿਸ ਨਾਲ ਉਸ ਨੂੰ ਪਾਇਆ ਜਾ ਸਕਦਾ ਹੈ। ਕਬੀਰ ਕਹਿੰਦੇ ਹਨ, ਪੋਥੀ ਪੜ੍ਹ ਪੜ੍ਹ ਜਗ ਮੁਆ, ਪੰਡਿਤ ਹੁਆ ਨਾ ਕੋਏ, ਢਾਈ ਅਕਸ਼ਰ ਪ੍ਰੇਮ ਕਾ, ਪੜ੍ਹੇ ਸੋ ਪੰਡਿਤ ਹੋਏ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਅਸੀਂ ਵੀ ਉਹੀ ਢਾਈ ਅੱਖਰ ਪੜ੍ਹਾਂਗੇ ਜਿਨ੍ਹਾਂ ਨੂੰ ਪੜ੍ਹ ਕੇ ਲੋਕ ਗਿਆਨ ਨੂੰ ਉਪਲਬਧ ਹੋ ਜਾਂਦੇ ਹਨ। ਹੁਣ ਅਸੀਂ ਇਹ ਇੰਨਾ ਲੰਮਾ ਕਾਹਦੇ ਲਈ ਪੜ੍ਹੀਏ? ਇਹ ਪੜ੍ਹਾਈ ਦਾ ਤਾਂ ਮਤਲਬ ਹੀ ਦੂਜਾ ਹੈ। ਮੈਂ ਸੁਣਿਆ ਹੈ ਕਿ ਮੁੱਲਾ ਨਸਰੁਦੀਨ ਆਪਣੇ ਬੱਚਿਆਂ ਨੂੰ ਸਕੂਲ ਪੜ੍ਹਾਉਣ ਜਾਂਦਾ ਸੀ ਅਤੇ ਉਹ ਆਪਣੇ ਖੋਤੇ 'ਤੇ ਬੈਠ ਕੇ ਜਾਂਦਾ ਸੀ। ਕਈ ਸਾਲਾਂ ਤੋਂ ਉਸੇ ਖੋਤੇ 'ਤੇ ਆ ਜਾ ਰਿਹਾ ਸੀ। ਸਕੂਲ ਦੀ ਹਵਾ ਖੋਤੇ ਨੂੰ ਵੀ ਲੱਗ ਗਈ ਸੀ ਅਤੇ ਇੱਕ ਦਿਨ ਰਾਹ ਵਿੱਚ ਖੋਤੇ ਨੇ ਪੁੱਛਿਆ, ਮੁੱਲਾ, ਸਕੂਲ ਰੋਜ਼ ਕਾਹਦੇ ਲਈ ਜਾਂਦੇ ਹੋ? ਮੁੱਲਾ ਪਹਿਲਾਂ ਡਰਿਆ, ਫਿਰ ਉਸਨੇ ਸੋਚਿਆ ਕਿ ਮੈਂ ਕਈ ਬੋਲਣ ਵਾਲੇ ਖੋਤੇ ਵੇਖੇ ਹਨ, ਤਾਂ ਇਹ ਖੋਤਾ ਵੀ ਬੋਲਣ ਵਾਲਾ ਖੋਤਾ ਮੰਨ ਲੈਣਾ ਚਾਹੀਦਾ ਹੈ। ਘਬਰਾਉਣ ਦੀ ਏਡੀ ਵੀ ਕੋਈ ਗੱਲ ਨਹੀਂ। ਫਿਰ ਲੱਗਦਾ ਹੈ ਕਿ ਇਹਨੂੰ ਵੀ ਸਕੂਲ ਦੀ ਹਵਾ ਲੱਗ ਗਈ ਹੈ, ਇਸ ਲਈ ਬੋਲਣ ਲੱਗ ਪਿਆ ਹੈ। ਆਪਣੀ ਹੀ ਭੁੱਲ ਹੈ, ਰੋਜ਼ ਸਕੂਲ ਲੈ ਜਾਂਦਾ ਹਾਂ, ਹਵਾ ਲੱਗ ਹੀ ਗਈ ਹੈ। ਮੁੱਲਾ ਨੇ ਪੁੱਛਿਆ, ਕੀ ਕਰੇਗਾ ਜਾਣ ਕੇ? ਉਸ ਖੋਤੇ ਨੇ ਕਿਹਾ, ਮੈਂ ਜਾਣਨਾ ਚਾਹੁੰਦਾ ਹਾਂ ਕਿ ਰੋਜ਼ ਸਕੂਲ ਕਿਉਂ ਜਾਂਦੇ ਹੋ, ਜਗਿਆਸਾ ਉੱਠੀ ਹੈ। ਮੁੱਲਾ ਨੇ ਕਿਹਾ, ਸਕੂਲ ਪੜ੍ਹਾਉਣ ਜਾਂਦਾ ਹਾਂ। ਖੋਤੇ ਨੇ ਪੁੱਛਿਆ, ਪੜ੍ਹਨ ਨਾਲ ਕੀ ਹੋਏਗਾ? ਮੁੱਲਾ ਨੇ ਕਿਹਾ, ਅਕਲ ਆਉਂਦੀ ਹੈ ਪੜ੍ਹਨ ਨਾਲ। ਖੋਤੇ ਨੇ ਪੁੱਛਿਆ, ਅਕਲ ਨਾਲ ਕੀ ਹੋਵੇਗਾ? ਮੁੱਲਾ ਨੇ ਕਿਹਾ, ਅਕਲ ਨਾਲ ਕੀ ਹੋਵੇਗਾ? ਅਕਲ ਨਾਲ ਹੀ ਤਾਂ ਮੈਂ ਤੇਰੇ ਉੱਤੇ ਸਵਾਰੀ ਕਰਦਾ ਹਾਂ। ਖੋਤੇ ਨੇ ਕਿਹਾ, ਫਿਰ ਮੁੱਲਾ ਮੈਨੂੰ ਵੀ ਪੜ੍ਹਾ ਦਿਓ ਤੇ ਅਕਲ ਦੇ ਦਿਓ। ਮੁੱਲਾ ਨੇ ਕਿਹਾ, ਨਾ ਭਾਈ, ਕਿਉਂਕਿ ਫਿਰ ਤੂੰ ਮੇਰੇ ਤੇ ਸਵਾਰ ਹੋ ਜਾਏਗਾ। ਹਰਗਿਜ਼ ਨਹੀਂ। ਇਸ ਦੁਨੀਆ ਵਿੱਚ ਜੋ ਅਸੀਂ ਪੜ੍ਹ ਰਹੇ ਹਾਂ, ਉਹ ਇੱਕ ਦੂਜੇ ਤੇ ਸਵਾਰੀ ਕਰਨ ਦੇ ਉਪਾਅ ਹਨ। ਇੱਥੇ ਪੜ੍ਹਨਾ ਤੁਹਾਡੇ ਸੰਘਰਸ਼ ਦੀ ਤਿਆਰੀ ਹੈ। ਤੁਸੀਂ ਚੰਗੀ ਤਰ੍ਹਾਂ ਲੜ ਸਕੋਗੇ ਜੇਕਰ ਤੁਹਾਡੇ ਕੋਲ ਡਿਗਰੀਆਂ ਹਨ। ਤੁਸੀਂ ਦੂਜਿਆਂ ਦੇ ਮੋਢਿਆਂ ਤੇ ਸਵਾਰ ਹੋ ਸਕੋਗੇ ਜੇਕਰ ਤੁਹਾਡੇ ਕੋਲ ਡਿਗਰੀਆਂ ਹਨ। ਇਹ ਵਿਦਿਆਲੇ ਤੁਹਾਡੇ ਹਿੰਸਾ ਦੇ ਫੈਲਾਅ ਹਨ। ਇਹਨਾਂ ਦੇ ਕਾਰਨ ਤੁਸੀਂ ਬਹੁਤੀ ਕੁਸ਼ਲਤਾ ਨਾਲ ਨਾਜਾਇਜ਼ ਫਾਇਦਾ ਉਠਾ ਸਕੋਗੇ। ਦੂਜਿਆਂ ਨੂੰ ਬੜੇ ਤਰੀਕੇ ਨਾਲ ਸਤਾ ਸਕੋਗੇ। ਕਾਨੂੰਨ ਨਾਲ ਗੁਨਾਹ ਕਰ ਸਕੋਗੇ। ਨਿਯਮ ਨਾਲ, ਵਿਧੀ ਨਾਲ ਉਹ ਸਭ ਕਰ ਸਕੋਗੇ ਜਿਹੜਾ ਨਹੀਂ ਕਰਨਾ ਚਾਹੀਦਾ। ਸਾਰੀ ਪੜ੍ਹਾਈ ਲਿਖਾਈ ਬੇਈਮਾਨੀ ਦੀ ਸਿੱਖਿਆ ਹੈ। ਤੁਸੀਂ ਲੋਕਾਂ ਨੇ ਤੁਸੀਂ ਲੋਕਾਂ ਤੇ ਸਵਾਰ ਹੋ ਸਕੋਗੇ। ਇਸ ਨਾਲ ਕਦੇ ਕੋਈ ਗਿਆਨੀ ਤਾਂ ਹੋਇਆ ਨਹੀਂ। ਇਹਦੇ ਨਾਲ ਤਾਂ ਸਗੋਂ ਲੋਕ ਅਗਿਆਨੀ ਹੁੰਦੇ ਚਲੇ ਜਾਂਦੇ ਹਨ। ਸਾਡੇ ਵਿਦਿਆਲੇ ਅਵਿਦਿਆਲੇ ਹਨ। ਉੱਥੇ ਗਿਆਨ ਤਾਂ ਕਦੇ ਹੁੰਦਾ ਹੀ ਨਹੀਂ। ਤਾਂ ਗੁਰੂ ਸਾਹਿਬ ਨੂੰ ਉਹਨਾਂ ਦੇ ਸਕੂਲ ਦਾ ਅਧਿਆਪਕ ਪੰਡਤ ਘਰ ਛੱਡ ਗਿਆ ਕਿ ਇਹ ਮੇਰੇ ਵੱਸ ਤੋਂ ਬਾਹਰ ਹੈ। ਗੁਰੂ ਸਾਹਿਬ ਦਾ ਜਨੇਊ ਹੋਣਾ ਸੀ ਤਾਂ ਸਾਰਾ ਸਮਾਗਮ ਹੋ ਰਿਹਾ ਸੀ। ਸਾਰੇ ਲੋਕ ਆ ਗਏ। ਬੈਂਡ ਵਾਜੇ ਵੱਜ ਚੁੱਕੇ ਸਨ। ਪੰਡਿਤ ਮੰਤਰ ਪੜ੍ਹ ਚੁੱਕਾ ਸੀ। ਫਿਰ ਉਹ ਗਲੇ ਵਿੱਚ ਜਨੇਊ ਪਾਉਣ ਲੱਗਾ ਤਾਂ ਗੁਰੂ ਸਾਹਿਬ ਨੇ ਕਿਹਾ, ਠਹਿਰ, ਇਸ ਜਨੇਊ ਨੂੰ ਪਾਉਣ ਨਾਲ ਕੀ ਹੋਵੇਗਾ? ਉਸ ਪੰਡਿਤ ਨੇ ਕਿਹਾ, ਇਹ ਜਨੇਊ ਪਾਉਣ ਨਾਲ ਤੁਸੀਂ ਦਵਿਜ ਹੋ ਜਾਓਗੇ। ਨ ਗੁਰੂ ਸਾਹਿਬ ਨੇ ਪੁੱਛਿਆ, ਦਵਿਜ ਦਾ ਕੀ ਅਰਥ ਹੈ? ਦਵਿਜ ਦਾ ਅਰਥ ਹੈ ਦੂਜਾ ਜਨਮ। ਕੀ ਤੁਸੀਂ ਇਸ ਸੂਤ ਦੇ ਧਾਗੇ ਨੂੰ ਪਾਉਣ ਨਾਲ ਮੇਰਾ ਦੂਜਾ ਜਨਮ ਹੋ ਜਾਵੇਗਾ? ਕਿ ਮੈਂ ਨਵਾਂ ਨਰੋਆ ਹੋ ਜਾਵਾਂਗਾ? ਕਿ ਪੁਰਾਣਾ ਮਰ ਜਾਏਗਾ ਤੇ ਨਵੇਂ ਦਾ ਜਨਮ ਹੋ ਜਾਏਗਾ? ਜੇਕਰ ਇਹ ਹੁੰਦਾ ਹੋਵੇ ਤਾਂ ਮੈਂ ਰਾਜ਼ੀ ਹਾਂ। ਪੰਡਿਤ ਵੀ ਡਰਿਆ, ਕਿਉਂਕਿ ਜਨੇਊ ਦੀ ਮਾਲਾ ਗਲੇ ਵਿੱਚ ਪਾਉਣ ਨਾਲ ਕੀ ਹੋਣ ਵਾਲਾ ਹੈ। ਫਿਰ ਗੁਰੂ ਸਾਹਿਬ ਨੇ ਪੁੱਛਿਆ ਕਿ ਜੇਕਰ ਜਨੇਊ ਟੁੱਟ ਗਿਆ ਤਾਂ? ਉਸਨੇ ਕਿਹਾ ਕਿ ਬਾਜ਼ਾਰ ਵਿੱਚ ਹੋਰ ਬਥੇਰੇ ਮਿਲ ਜਾਂਦੇ ਹਨ, ਇਹਨੂੰ ਸੁੱਟ ਦੇਣਾ ਤੇ ਦੂਜਾ ਲੈ ਲੈਣਾ। ਫਿਰ ਗੁਰੂ ਸਾਹਿਬ ਨੇ ਕਿਹਾ ਕਿ ਰਹਿਣ ਦਿਓ, ਜਿਹੜਾ ਆਪੇ ਟੁੱਟ ਜਾਂਦਾ ਹੈ ਤੇ ਬਾਜ਼ਾਰ ਵਿੱਚ ਵਿਕ ਜਾਂਦਾ ਹੈ, ਜਿਹੜਾ ਦੋ ਪੈਸਿਆਂ ਵਿੱਚ ਮਿਲ ਜਾਂਦਾ ਹੈ, ਉਹਦੇ ਨਾਲ ਉਸ ਪਰਮਾਤਮਾ ਦੀ ਕੀ ਭਾਲ ਹੋਵੇਗੀ।
ਜਿਸ ਨੂੰ ਆਦਮੀ ਬਣਾਉਂਦਾ ਹੈ, ਉਸ ਦੇ ਨਾਲ ਪਰਮਾਤਮਾ ਦੀ ਕੀ ਭਾਲ ਹੋਵੇਗੀ? ਆਦਮੀ ਦਾ ਕ੍ਰਿਤ ਛੋਟਾ ਹੈ। ਨਾਨਕ ਦੇ ਪਿਤਾ ਕਾਲੂ ਮਹਿਤਾ ਜੀ ਨੂੰ ਇਹੀ ਲੱਗਿਆ ਕਿ ਮੁੰਡਾ ਵਿਗੜ ਗਿਆ ਹੈ। ਸਾਰੇ ਉਪਾਅ ਕਰ ਸੁੱਟੇ, ਫਿਰ ਕੁਝ ਰਾਹ ਨਾ ਬਚਿਆ ਤਾਂ ਪਿੰਡ ਵਿੱਚ ਆਖਰੀ ਉਪਾਅ ਇਹ ਹੁੰਦਾ ਹੈ ਕਿ ਇਸ ਨੂੰ ਘਰ ਦੀਆਂ ਗਾਵਾਂ ਮੱਝਾਂ ਚਾਰਨ ਲਈ ਭੇਜ ਦਿਓ। ਗੁਰੂ ਸਾਹਿਬ ਨੂੰ ਗਾਵਾਂ ਮੱਝਾਂ ਚਾਰਨ ਲਈ ਭੇਜ ਦਿੱਤਾ ਗਿਆ। ਉਹ ਬੜੀ ਖੁਸ਼ੀ ਨਾਲ ਗਏ। ਉੱਥੇ ਧਿਆਨ ਲੱਗ ਗਿਆ। ਰੁੱਖ ਦੇ ਹੇਠਾਂ ਮਹਿਮਾ ਵਿੱਚ ਡੁੱਬ ਗਏ। ਗਾਵਾਂ ਮੱਝਾਂ ਗੁਆਂਢੀਆਂ ਦੇ ਖੇਤ ਚਰ ਗਈਆਂ। ਦੂਜੇ ਦਿਨ ਉਹ ਵੀ ਰੋਕ ਦੇਣਾ ਪਿਆ। ਆਖਿਰ ਪਿਤਾ ਨੂੰ ਇਹ ਪੱਕਾ ਹੋ ਗਿਆ ਕਿ ਇਸ ਤੋਂ ਕੁਝ ਵੀ ਹੋਣ ਹਵਾਣ ਵਾਲਾ ਨਹੀਂ ਹੈ। ਇਹ ਬੜੇ ਮਜ਼ੇ ਦੀ ਗੱਲ ਹੈ ਕਿ ਜਿਹੜੇ ਲੋਕ ਇਸ ਦੁਨੀਆ ਵਿੱਚ ਕੁਝ ਕਰ ਪਾਉਂਦੇ ਹਨ, ਉਹ ਇਸ ਦੁਨੀਆ ਤੋਂ ਵਾਂਝੇ ਰਹਿ ਜਾਂਦੇ ਹਨ ਤੇ ਜਿਹੜੇ ਉਸ ਦੁਨੀਆ ਨੂੰ ਪਾਉਣ ਦੇ ਹੱਕਦਾਰ ਹੁੰਦੇ ਹਨ, ਕਰੀਬ-ਕਰੀਬ ਇਸ ਦੁਨੀਆ ਵਿੱਚ ਕੁਝ ਵੀ ਕਰਨ ਦੇ ਸਮਰੱਥ ਨਹੀਂ ਹੁੰਦੇ। ਅਜਿਹਾ ਨਹੀਂ ਕਿ ਉਹਨਾਂ ਕੋਲ ਕੁਝ ਹੁੰਦਾ ਨਹੀਂ, ਪਰ ਉਹਨਾਂ ਦੇ ਹੋਣ ਦਾ ਢੰਗ ਤੇ ਕਰਨ ਦਾ ਗੁਣ ਵੱਖਰਾ ਹੁੰਦਾ ਹੈ। ਉਹ ਉਪਕਰਨ ਹੋ ਜਾਂਦੇ ਹਨ, ਉਹਨਾਂ ਤੋਂ ਬਹੁਤ ਕੁਝ ਹੋ ਜਾਂਦਾ ਹੈ। ਕੀ ਹੋ ਜਾਂਦਾ ਜੇ ਗੁਰੂ ਸਾਹਿਬ ਗਾਵਾਂ ਮੱਝਾਂ ਚੰਗੀ ਤਰ੍ਹਾਂ ਚਲਾ ਕੇ ਚਰਾ ਕੇ ਲੈ ਆਉਂਦੇ? ਬਹੁਤ ਸਾਰੇ ਲੋਕ ਮੁੜ ਹੀ ਰਹੇ ਨੇ। ਕੀ ਹੋ ਜਾਂਦਾ ਦੁਨੀਆ 'ਚ? ਕੀ ਹੋ ਜਾਂਦਾ ਹੈ ਕਿ ਗੁਰੂ ਸਾਹਿਬ ਇੱਕ ਦੁਕਾਨ ਚੰਗੀ ਤਰ੍ਹਾਂ ਚਲਾ ਲੈਂਦੇ? ਬਹੁਤ ਸਾਰੀਆਂ ਦੁਕਾਨਾਂ ਚੰਗੀ ਤਰ੍ਹਾਂ ਚੱਲ ਰਹੀਆਂ ਹਨ, ਪਰ ਕ੍ਰਿਤਿਆ ਦੇ ਜਗਤ ਤੋਂ ਹਟ ਕੇ ਇਹ ਮਨੁੱਖ ਮਹਿਮਾ ਦੇ ਜਗਤ ਵਿੱਚ ਡੁੱਬ ਗਿਆ। ਮਹਿਮਾ ਦਾ ਅਰਥ ਹੈ ਕਰਨ ਵਾਲਾ ਤੂੰ ਹੀ ਹੈ। ਮਹਿਮਾ ਦਾ ਅਰਥ ਹੈ ਕਿ ਮੈਂ ਕਰ ਹੀ ਕੀ ਸਕਾਂਗਾ। ਜਿਵੇਂ ਹੀ ਤੁਹਾਨੂੰ ਇਹ ਲੱਗਣ ਲੱਗ ਪੈਂਦਾ ਹੈ ਕਿ ਮੈਂ ਕਰ ਹੀ ਕੀ ਸਕਦਾ ਹਾਂ, ਤੁਹਾਡਾ ਹੰਕਾਰ ਬੂੰਦ ਬੂੰਦ ਗੁਆਚਣ ਲੱਗਦਾ ਹੈ। ਜਿਸ ਦਿਨ ਤੁਹਾਨੂੰ ਭਰਪੂਰਤਾ ਨਾਲ ਇਹ ਲੱਗ ਜਾਂਦਾ ਹੈ ਕਿ ਮੈਂ ਅਸਮਰਥ ਹਾਂ, ਮੇਰੇ ਕੀਤੇ ਕੁਝ ਵੀ ਨਹੀਂ ਹੋਏਗਾ, ਮੈਂ ਬੇਸਹਾਰਾ ਹਾਂ, ਉਸੇ ਘੜੀ ਮੋਕਸ਼ ਦਾ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਹਨ ਕਿ ਕਰਮ ਨਾਲ ਦੇਹ ਮਿਲਦੀ ਹੈ, ਸੰਸਾਰ ਮਿਲਦਾ ਹੈ, ਕਿਰਪਾ ਦ੍ਰਿਸ਼ਟੀ ਨਾਲ ਮੋਕਸ਼ ਦਾ ਦਵਾਰ ਪ੍ਰਾਪਤ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਹਨ, ਇਸ ਤਰ੍ਹਾਂ ਜਾਣੋ ਕਿ ਸੱਤਿਆ ਹੀ ਪਰਮਾਤਮਾ ਹੀ ਸਭ ਕੁਝ ਹੈ। ਪਰਮਾਤਮਾ ਤਾਂ ਸਥਾਪਿਤ ਕੀਤਾ ਨਹੀਂ ਜਾ ਸਕਦਾ, ਇਸ ਲਈ ਸੁੰਦਰ ਕਿਵੇਂ ਬਣਾਓਗੇ? ਨਾ ਹੀ ਨਿਰਮਾਣ ਕੀਤਾ ਜਾ ਸਕਦਾ ਹੈ, ਇਸ ਲਈ ਮੂਰਤੀਆਂ ਕਿਵੇਂ ਬਣ ਘੜੋਗੇ?
ਉਹ ਨਿਰੰਜਨ ਆਪਣੇ ਆਪ ਵਿੱਚ ਹੀ ਸਭ ਕੁਝ ਹੈ। ਤੁਹਾਨੂੰ ਉਸ ਨੂੰ ਬਣਾਉਣ ਦੀ ਜ਼ਰੂਰਤ ਨਹੀਂ। ਤੁਸੀਂ ਨਹੀਂ ਸੀ, ਉਹ ਤਦ ਵੀ ਸੀ। ਤੁਸੀਂ ਨਹੀਂ ਹੋਵੋਗੇ, ਉਹ ਤਦ ਵੀ ਰਹੇਗਾ। ਆਦਿ ਸੱਚ, ਜੁਗਾਦਿ ਸੱਚ। ਤੁਸੀਂ ਉਸ ਨੂੰ ਬਣਾਉਣ ਦੀ ਫਿਕਰ ਛੱਡੋ। ਪੂਜਾ, ਮੰਦਰ, ਮੂਰਤੀ, ਇਹਨਾਂ ਨਾਲ ਕੁਝ ਹੋਣਾ ਹਵਾਣਾ ਨਹੀਂ ਹੈ। ਫਿਰ ਕਿਹਦੇ ਨਾਲ ਹੋਵੇਗਾ? ਜਿਨ੍ਹਾਂ ਨੇ ਉਸ ਦੀ ਸੇਵਾ ਕੀਤੀ, ਅਰਾਧਨਾ ਕੀਤੀ, ਉਹ ਮਹਿਮਾ ਨੂੰ ਪ੍ਰਾਪਤ ਹੋਏ। ਜੇਕਰ ਉਹੀ ਸਭ ਕੁਝ ਹੈ ਤਾਂ ਸੇਵਾ ਹੀ ਪ੍ਰਾਰਥਨਾ ਹੈ। ਜੇਕਰ ਉਹੀ ਸਭ ਕੁਝ ਹੈ ਤਾਂ ਸੇਵਾ ਹੀ ਅਰਾਧਨਾ ਹੈ। ਜੇਕਰ ਉਹੀ ਸਭ ਕੁਝ ਹੈ, ਉਸੇ ਦਾ ਹੀ ਪਸਾਰਾ ਹੈ, ਤਾਂ ਤੁਸੀਂ ਜਿੰਨਾ ਸੇਵਾ ਵਿੱਚ ਲੀਨ ਹੋ ਜਾਓ, ਤੁਸੀਂ ਓਨੇ ਹੀ ਉਸਦੇ ਨੇੜੇ ਪੁੱਜ ਗਏ। ਰੁੱਖ ਪਿਆਸਾ ਹੈ, ਪਾਣੀ ਦਿਓ। ਗਾਂ ਭੁੱਖੀ ਹੈ, ਘਾਹ ਰੱਖ ਦਿਓ। ਤੁਸੀਂ ਉਸੇ ਦੇ ਮੂਹਰੇ ਘਾਹ ਰੱਖ ਰਹੇ ਹੋ। ਤੁਸੀਂ ਉਸੇ ਦੀਆਂ ਜੜ੍ਹਾਂ ਵਿੱਚ ਪਾਣੀ ਪਾ ਰਹੇ ਹੋ। ਬੜੀ ਸੰਵੇਦਨਸ਼ੀਲਤਾ ਚਾਹੀਦੀ ਹੈ ਪ੍ਰਾਰਥਨਾ ਕਰਨ ਲਈ। ਛੋਟੇ ਮੋਟੇ ਮੰਦਰ ਨਾਲ ਨਹੀਂ ਗੱਲ ਬਣੇਗੀ। ਉਹ ਤਾਂ ਵਿਉਂਤਾਂ ਹਨ ਪ੍ਰਾਰਥਨਾ ਤੋਂ ਬਚਣ ਦੀਆਂ। ਇਹ ਮੰਦਰ ਵੱਡਾ ਹੈ, ਵਿਰਾਟ ਸੇਵਾ ਦੀ ਭਾਵਦਸ਼ਾ ਚਾਹੀਦੀ ਹੈ, ਕਿਉਂਕਿ ਉਹੀ ਹੈ ਸਭ ਪਾਸੇ।